Nawanshahr Doaba YouTube channel ਵੱਲੋਂ ਸਾਰਿਆਂ ਨੂੰ ਹੀ ਦੀਵਾਲੀ, ਵਿਸ਼ਵਕਰਮਾ ਡੇ ਔਰ ਬੰਦੀ ਛੋੜ ਦੀਆਂ ਬਹੁਤ ਬਹੁਤ ਹੀ ਸ਼ੁਭ ਕਾਮਨਾਵਾਂ। ਔਰ Nawanshahr Doaba YouTube channel ਵੱਲੋਂ ਜੋ ਹੈਗਾ ਆਪਣੇ ਇਸ ਵਕਤ ਵਿਸ਼ੇਸ਼ ਸਪਲੀਮੈਂਟ ਜਿਹੜਾ ਉਹ ਆਪਣੇ ਚੈਨਲ ਤੇ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ ਹੈਗਾ। ਔਰ ਅਸੀਂ ਦੁਆ ਕਰਦੇ ਹਾਂ ਕਿ ਸਾਰਿਆਂ ਦੇ ਦਿਨ ਤਿਉਹਾਰ ਜਿਹੜੇ ਆ ਖੁਸ਼ੀਆਂ ਭਰੇ ਜਿਹੜੇ ਆ ਉਹ ਨਿਕਲਣ। ਔਰ Nawanshahr Doaba YouTube channel ਅਕਸਰ ਹੀ ਜਿਹੜਾ ਆ ਤੁਹਾਡੇ ਤੱਕ ਖਬਰਾਂ ਲੈ ਕੇ ਆਉਂਦਾ ਆ ਔਰ ਖਬਰ ਹਮੇਸ਼ਾ ਹੀ ਸੱਚੀ ਔਰ ਪੁਖਤਾ ਖਬਰ ਲੈ ਕੇ ਆਉਂਦੇ ਆ। ਔਰ ਸਾਰਿਆਂ ਨੂੰ ਫਿਰ ਤੋਂ Nawanshahr Doaba YouTube channel ਵੱਲੋਂ ਬੰਦੀ ਛੋੜ, ਦੀਵਾਲੀ ਔਰ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਆਓ ਦੇਖਦੇ ਹਾਂ ਸਾਡੇ ਚੈਨਲ ਤੋਂ ਇਲਾਵਾ ਹੋਰ ਕਿਹਨਾਂ ਨੇ ਤੁਹਾਨੂੰ ਸ਼ੁਭ ਕਾਮਨਾਵਾਂ ਜਿਹੜੀਆਂ ਭੇਜੀਆਂ ਨੇ। ਆਓ ਦੇਖਦੇ ਹਾਂ Nawanshahr Doaba YouTube channel ਤੇ।
ਪਾਲ ਸਿੰਘ, ਸਾਬਕਾ ਸਰਪੰਚ, ਪਿੰਡ ਬਹਾਦਰਪੁਰ ਤੋਂ ਬੋਲ ਰਿਹਾ। ਮੈਂ ਦੀਵਾਲੀ ਦੀਆਂ ਅਤੇ ਵਿਸ਼ਵਕਰਮਾ ਡੇ, ਬੰਦੀ ਛੋੜ ਦੀਆਂ ਸ਼ੁਭ ਕਾਮਨਾਵਾਂ ਸਾਰੇ ਸਮੁੱਚੇ ਦੇਸ਼ ਵਾਸੀਆਂ ਨੂੰ ਦਿੰਦਾ ਹਾਂ। ਐਤਕੀ ਜਿਹੜੀ ਦੀਵਾਲੀ ਆ, ਹਰੀ ਦੀਵਾਲੀ ਮਨਾਈ ਜਾਵੇ। Thank. ਅਤੇ ਜਿਹੜੀ ਦੀਵਾਲੀ ਆ, ਦੀਵਾਲੀ 'ਤੇ ਐਤਕੀ ਜਿੰਨੇ ਵੀ ਨੌਜਵਾਨ ਪੀੜ੍ਹੀ ਆ, ਨਸ਼ੇ ਤੋਂ ਗੁਰੇਜ਼ ਕਰਨ। ਇੱਕ ਦਿਨ ਸਾਲ ਦੇ ਵਿੱਚ ਆਉਂਦਾ। ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹ ਜਿਹੜੀ ਦੀਵਾਲੀ ਆ, ਬੜੀ ਵਧੀਆ ਮਨਾਓ, ਸਾਦੀ ਮਨਾਓ, ਨਸ਼ੇ ਤੋਂ ਬਹੁਤ ਗੁਰੇਜ਼ ਕਰੋ।
ਮੈਂ ਸਰਪੰਚ ਗ੍ਰਾਮ ਪੰਚਾਇਤ ਗੜਪਧਾਣਾ ਆਪ ਐਨ ਆਰ ਆਈ ਵੀਰਾਂ ਅਤੇ ਦੇਸ਼ ਵਿਦੇਸ਼ ਵਿੱਚ ਬੈਠੇ ਅਤੇ ਨਗਰ ਨਿਵਾਸੀਆਂ ਨੂੰ ਬੰਦੀ ਛੋੜ ਦਿਵਸ, ਦੀਵਾਲੀ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਸੋ ਆਪ ਸਭ ਨੂੰ ਇਹ ਬੇਨਤੀ ਕਰਦਾ ਹਾਂ ਕਿ ਜੋ ਆਉਣ ਵਾਲੀ ਦੀਵਾਲੀ ਹੈ ਥੋੜ੍ਹੇ ਦਿਨਾਂ ਤੱਕ, ਉਸ ਦੇ ਵਿੱਚ ਅਸੀਂ ਗਰੀਨ ਦੀਵਾਲੀ ਦੇ ਨਾਲ ਇਹਦਾ ਸਵਾਗਤ ਕਰੀਏ ਔਰ ਜੋ ਪਟਾਕੇ ਚਲਾਉਂਦੇ ਹਨ ਉਹ ਪਟਾਕਿਆਂ ਤੋਂ ਰਹਿਤ ਰਹਿ ਕੇ ਅਸੀਂ ਵਧੀਆ ਤਰ੍ਹਾਂ ਨਾਲ ਦੀਵਾਲੀ ਨੂੰ ਮਨਾਈਏ। ਦੂਸਰੀ, ਜਿਹੜੇ ਮੈਂ ਨਗਰ ਨਿਵਾਸੀ ਜਾਂ ਹੋਰ ਦੂਰ ਦੁਰੇਡੇ ਨਸ਼ਿਆਂ ਦੇ ਵਿੱਚ ਗਲਤਾਨ ਹਨ ਵੀਰ, ਉਹਨਾਂ ਮੈਂ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਨਸ਼ਿਆਂ ਤੋਂ ਰਹਿਤ ਹੋ ਕੇ ਇੱਕ ਵੱਖਰੇ ਹੀ ਢੰਗ ਦੇ ਨਾਲ ਦੀਵਾਲੀ ਦਾ ਆਨੰਦ ਲਵੋ ਅਤੇ ਗਰੀਨ ਦੀਵਾਲੀ ਮਨਾਵੋ। ਇਸ ਦਾ ਤੁਹਾਨੂੰ ਵੱਖਰਾ ਹੀ ਆਨੰਦ ਆਵੇਗਾ ਅਤੇ ਦੇਸ਼ ਦੇ ਵਿੱਚ ਤਰੱਕੀ ਅਤੇ ਉੱਨਤੀ ਦੀਆਂ ਰਾਹਾਂ ਦੇ ਉੱਪਰ ਚੱਲੋਗੇ। ਸੋ
ਅੱਛਾ ਸਰਪੰਚ ਸਾਹਿਬ, ਚੱਕਰ ਇਹ ਆ ਵੀ ਕਈ ਵਾਰ ਨਾ ਲੋਕ ਨਸ਼ਾ ਪੀ ਲੈਂਦੇ ਆ ਤੇ ਦੀਵਾਲੀ ਵਾਲੇ ਦਿਨ ਤੇ ਭਾਈ ਅਸੀਂ ਦੀਵਾਲੀ ਖਾ ਪੀ ਕੇ ਮਨਾਉਣੀ ਆ, ਬਾਅਦ ਦੇ ਵਿੱਚ ਨਸ਼ੇ 'ਚ ਧੁੱਤ ਹੋ ਕੇ ਕੋਈ ਗਲੀਆਂ 'ਚ ਡਿੱਗਦਾ, ਕੋਈ ਨਾਲੀਆਂ 'ਚ ਡਿੱਗਦਾ ਤੇ ਕਈ ਸੌਂ ਜਾਂਦੇ ਆ।
ਦੱਸੋ। ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਉਹਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਨਸ਼ਿਆਂ ਦੇ ਵਿੱਚ ਅਸੀਂ ਗਲਤਾਨ ਹੋ ਕੇ ਗਲੀਆਂ ਬਾਜ਼ਾਰਾਂ ਦੇ ਵਿੱਚ ਜਾਂ ਨਗਰ ਦੇ ਵਿੱਚ ਘੁੰਮਦੇ ਹਾਂ ਜਾਂ ਡਿੱਗਦੇ ਹਾਂ, ਉਹਦਾ ਸਾਡੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਜਿਹੜੇ ਬੱਚੇ ਆ, ਉਹਨਾਂ 'ਤੇ ਬਹੁਤ ਹੀ ਭੈੜਾ ਬੁਰਾ ਪ੍ਰਭਾਵ ਪੈਂਦਾ ਆ ਅਤੇ ਜਿਹੜੀ ਨਗਰ ਦੀ ਆਪਣੇ ਘਰ ਦੀ ਖੁਸ਼ਹਾਲੀ ਆ, ਉਹ ਬਿਲਕੁਲ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੁੰਦੀ ਆ। ਨਗਰ ਦਾ ਜਿਹੜਾ ਘਰ ਦਾ ਸੁੱਖ ਸ਼ਾਂਤੀ ਆ, ਉਹ ਬਰਬਾਦ ਹੋ ਜਾਂਦੀ ਆ। ਸੋ ਮੈਂ ਨਗਰ ਨਿਵਾਸੀਆਂ ਨੂੰ ਵੀ ਅਤੇ ਦੂਰ ਦੁਰੇਡੇ ਦੇਸ਼ ਵਿਦੇਸ਼ ਵਿੱਚ ਵੱਸਦੇ ਸਾਰੇ ਹੀ ਵੀਰਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਸ ਅਸੀਂ ਨਸ਼ੇ ਤੋਂ ਮੁਕਤ ਹੋ ਕੇ ਇੱਕ ਗਰੀਨ ਤਰ੍ਹਾਂ ਦੀ ਦੀਵਾਲੀ ਨੂੰ ਮਨਾਈਏ ਅਤੇ ਉਸ ਦਾ ਆਨੰਦ ਲਈਏ।
ਮੈਂ ਚੂੜ ਸਿੰਘ ਗਰਚਾ, ਸਾਗਰ ਡਾਇਰੈਕਟਰ ਸ਼ੂਗਰ Nawanshahr, ਦੇਸ਼ ਵਾਸੀਆਂ ਨੂੰ ਇਸ ਦੀਵਾਲੀ ਦੇ ਸ਼ੁਭ ਮੌਕੇ 'ਤੇ ਲੱਖ ਲੱਖ ਵਧਾਈ ਦਿੰਦਾ। ਵਿਸ਼ਵਕਰਮਾ ਡੇ, ਬੰਦੀ ਛੋੜ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਮੈਂ ਆਸ ਕਰਦਾ ਵੀ ਮਹਾਰਾਜ ਤੰਦਰੁਸਤੀ ਰੱਖੇ। ਇੰਨਾ ਕਹਿੰਦਾ ਹੋਇਆ ਮੈਂ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ।
ਅ, ਸਤਿ ਸ੍ਰੀ ਅਕਾਲ ਜੀ। ਮੈਂ ਕੁਲਵਿੰਦਰ ਸਿੰਘ ਗਰਚਾ, ਅ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ Nawanshahr, ਸ਼੍ਰੋਮਣੀ ਅਕਾਲੀ ਦਲ। ਅ, ਮੇਰੇ ਵੱਲੋਂ ਦੀਵਾਲੀ ਦੀ ਰੋਸ਼ਨੀਆਂ ਦਾ ਤਿਉਹਾਰ ਦੀਵਾਲੀ ਅਤੇ ਬੰਦੀ ਛੋੜ ਦਿਵਸ ਬਾਬਾ ਵਿਸ਼ਵਕਰਮਾ ਜੀ ਦੇ ਲੱਖ ਲੱਖ ਵਧਾਈ ਹੋਵੇ। ਪਰਮਾਤਮਾ ਕਰੇ ਇਹ ਰੋਸ਼ਨੀ ਦੇ ਦੀਵੇ, ਖੁਸ਼ੀਆਂ ਦੇ ਦੀਵੇ ਹਰੇਕ ਘਰ 'ਚ ਬਾਲਣ ਅਤੇ ਪਰਮਾਤਮਾ ਔਰ ਇਹੀ ਅਰਦਾਸ ਬੇਨਤੀ ਕਰਦੇ ਹਾਂ ਅਤੇ ਦੂਜੀ ਬੇਨਤੀ ਕਰਦੇ ਹਾਂ ਵੀ ਜਿੰਨਾ ਹੋ ਸਕੇ ਵੀ ਜਿਹੜੀ ਗਰੀਨ ਦੀਵਾਲੀ ਆ ਉਹ ਮਨਾਈਏ ਆਪਾਂ, ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੈਪੀ ਗਰਚਾ, ਜੋ ਕਿ ਪੁੱਤਰ ਸਨ ਸਵਰਗੀ ਰਘਵੀਰ ਸਿੰਘ ਗਰਚਾ, ਜੋ ਕਿ ਇੱਥੇ ਦੇ ਸਰਪੰਚ ਸਾਹਿਬ ਵੀ ਰਹਿ ਚੁੱਕੇ ਨੇ, ਉਹਨਾਂ ਦੇ ਪੁੱਤਰ ਹੈਪੀ ਗਰਚਾ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਦੀਵਾਲੀ, ਬੰਦੀ ਛੋੜ ਤੇ ਵਿਸ਼ਵਕਰਮਾ ਦੇ ਡੇ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਇਹਨਾਂ ਦੇ ਜਿਹੜੇ ਮਾਤਾ ਜੀ ਨੇ, ਉਹ ਨੇ ਪੰਚਾਇਤ ਮੈਂਬਰ, ਉਹਨਾਂ ਕੋਲੋਂ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਨੇ।
ਮੈਂ ਗੁਰਬਖਸ਼ ਕੌਰ, ਪੰਚਾਇਤ ਮੈਂਬਰ ਗਰਚਾ, ਪਤਨੀ ਸਰਪੰਚ ਸਰਦਾਰ ਰਘਵੀਰ ਸਿੰਘ ਸਵਰਗੀ। ਅਤੇ ਮੇਰੇ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਡੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸਾਰਿਆਂ ਨੂੰ ਪਰਮਾਤਮਾ ਇਹ ਖੁਸ਼ੀਆਂ ਭਰੀਆਂ ਲੈ ਕੇ ਆਵੇ ਅਤੇ ਬੱਚਿਆਂ ਨੂੰ ਨਸ਼ਾ ਮੁਕਤ ਕਰੇ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।